ਲਗਭਗ 50,000 ਤੋਂ ਉੱਪਰ ਸੀਗੇ ਪੈਸੇ, ਕਿਉਂਕਿ ਅੱਜ ਡੀਲਰ ਆਉਣੇ ਸੀ, ਉਹਨਾਂ ਨੂੰ ਪੈਸੇ ਦੇਣੇ ਸੀ। 2-3 ਹਫ਼ਤਿਆਂ ਦੀ ਪੇਮੈਂਟ ਰੁਕੀ ਸੀਗੀ, ਅਸੀਂ ਦਿੱਤੇ ਨਹੀਂ ਸੀਗੇ ਤੇ ਉਹ ਅੱਜ ਪੈਸੇ ਦੇਣੇ ਸੀ, ਇਸ ਕਰਕੇ ਪੈਸੇ ਲਿਆਂਦੇ। ਮੈਂ ਦੁਕਾਨ ਤੋਂ 12:25 ਤੋਂ ਬਾਥਰੂਮ ਗਿਆ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਚੇਅਰ ਤੇ ਬੈਠਾ ਹੱਥ ਧੋ ਕੇ। ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ। ਅੱਛਾ ਜੀ। ਜਿਸ ਵੇਲੇ ਮੈਂ ਆਪਣਾ ਗੱਲਾ ਦੇਖਿਆ ਤਾਂ ਮੇਰਾ ਗੱਲਾ ਖਾਲੀ, ਬਿਲਕੁਲ ਖਾਲੀ ਸੀਗਾ ਤੇ ਕੁਛ 60 ਰੁਪਏ ਥੱਲੇ ਡਿੱਗੇ ਹੋਏ ਸੀਗੇ, ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸੰਭਾਲ ਦੇ ਅਨੁਸਾਰ।
ਠੀਕ ਹੈ।
ਉਸ ਤੋਂ ਬਾਅਦ ਮੈਂ ਅਚੰਭੇ 'ਚ ਪੈ ਕੇ, ਪੈਸੇ ਕਿੱਥੇ ਗਏ? ਮੈਂ ਕਾਕੇ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਲੈ ਆਇਆ। ਵਾਈਫ ਨੂੰ ਫੋਨ ਕੀਤਾ, ਕਹਿੰਦੀ ਉਹ ਲੈ ਗਏ ਆ।
ਠੀਕ ਹੈ।
ਫਿਰ ਉਸ ਤੋਂ ਬਾਅਦ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ, ਅਸੀਂ ਕੈਮਰਾ ਖੰਗਾਲਿਆ।
ਹਾਂਜੀ।
ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ, ਹੁੱਡ ਵਾਲੀ ਉਹਨੇ ਪਾਈ ਹੋਈ ਸੀ, ਉਹ ਰੰਗੇ ਹੱਥੀਂ ਪੈਸੇ ਕੱਢਦਾ ਫੜਿਆ ਗਿਆ। ਪਰ ਕਿਉਂਕਿ ਬਹੁਤ ਲੋਕ ਆਉਂਦੇ ਆ, ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਵੀ ਬੱਚੇ ਕੌਣ ਸੀ ਜਾਂ ਕੌਣ ਨਹੀਂ। ਮੈਂ ਕਦੀ ਇਹ ਨਹੀਂ, ਇਸ ਡਰੈਸ 'ਚ ਨਹੀਂ ਦੇਖਿਆ। ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਵਿੱਚ। ਹੋਣਾ ਕੋਈ ਭੇਤੀ ਆ, ਜਿਹੜਾ ਕੋਈ ਆਉਂਦਾ ਡੇਲੀ ਦੇਖਦਾ ਹੈ। ਕਈ ਵਾਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਆਉਂਦੀ, ਫਿਰ ਜਿੱਲੇ ਆਉਂਦਾ ਮੈਂ ਉਸ ਵੇਲੇ ਚਲੇ ਜਾਂਦਾ।